ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਆਪ ਜੀ ਦੇ ਨਾਲ ਮਹਾਂਪੁਰਸ਼ਾਂ ਦੇ ਬਚਨਾਂ ਦੀ ਸਾਂਝ ਪਾਉਣੀ ਹੈ। ਮਹਾਂਪੁਰਸ਼ ਇਸ ਤਰ੍ਹਾਂ ਕਹਿੰਦੇ ਸਨ ਕਿ ਭਾਈ ਆਪ ਜੀ ਨੇ ਗੁਰਬਾਣੀ ਪੜ੍ਹਨੀ ਹੈ ਤਾਂ ਜੋ ਆਪਾਂ ਨੂੰ ਗੁਰਬਾਣੀ ਦਾ ਰਸ ਆਵੇ ਤੇ ਜਿਹੜਾ ਆਪਾਂ ਪਾਠ ਪੂਜਾ ਕਰਦੇ ਹਾਂ ਉਹ ਆਪਣਾ ਸਫਲ ਹੋ ਜਾਵੇ, ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵੇ। ਗੁਰਬਾਣੀ ਦੇ ਵਿੱਚ ਲਿਖਿਆ ਹੈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਗੁਰਬਾਣੀ ਗਾਵੈ ਭਾਈ ਉਹ ਸਫਲ ਸਦਾ ਸੁਖਦਾਈ। ਕਿ ਭਾਈ ਗੁਰਬਾਣੀ ਨੂੰ ਜਦੋਂ ਪੜ੍ਹਨਾ ਹੈ ਨਾ, ਪੂਰਾ ਰਸ ਲੈ ਕੇ ਗਾ ਕੇ ਆਰਾਮ ਨਾਲ ਪੜ੍ਹੋ, ਉਹ ਸਦਾ ਹੀ ਸਫਲ ਹੁੰਦੀ ਹੈ, ਸਦਾ ਹੀ ਸੁਖਦਾਈ ਹੁੰਦੀ ਹੈ, ਸਦਾ ਹੀ ਤੁਹਾਡਾ ਭਲਾ ਕਰਦੀ ਹੈ। ਬਹੁਤ ਵੀਰਾਂ ਦੇ, ਭੈਣਾਂ ਦੇ, ਮਾਤਾਵਾਂ ਦੇ ਸਵਾਲ ਸਨ, ਫੋਨ 'ਤੇ ਵੀ ਗੱਲ ਹੋਈ, ਮੈਸੇਜ ਵੀ ਬਹੁਤ ਜ਼ਿਆਦਾ ਆਏ ਕਿ ਵੀਰ ਜੀ ਆਪਾਂ ਨੇ ਪਾਠ ਜਦੋਂ ਕਰਦੇ ਹਾਂ, ਮੰਨ ਲਓ ਕੋਈ ਲੇਡੀਜ਼ ਨੂੰ ਕੋਈ ਪ੍ਰੋਬਲਮ ਹੋ ਗਈ, ਬਿਮਾਰ ਹੋ ਗਈ, ਕੋਈ ਵੀਰ ਆ, ਇੱਕ ਵੀਰ ਬਾਹਰ ਸੀਗਾ ਯੂਰਪ ਦੇ ਵਿੱਚ, ਉਹਦਾ ਕਮਰ ਸੀ, ਉਹਦਾ ਜੋ ਬਹੁਤ ਜ਼ਿਆਦਾ ਕਮਰ ਦਰਦ ਕਰਦੀ ਸੀ। ਬਹੁਤ ਤਰ੍ਹਾਂ ਦੇ ਇਹ ਸੰਗਤ ਦੇ ਸੀ ਜੋ ਇਹਨਾਂ ਦੇ ਸਵਾਲ ਸੀਗੇ। ਗੁਰਬਾਣੀ ਦੇ ਵਿੱਚ ਲਿਖਿਆ ਹੈ ਕਿ ਭਾਈ ਗੁਰਬਾਣੀ ਨੂੰ ਆਪ ਜੀ ਨੇ ਕਿਵੇਂ ਪੜ੍ਹਨਾ ਹੈ। ਮਹਾਰਾਜ ਕਹਿੰਦੇ, ਊਠਤ ਬੈਠਤ ਸੋਵਤ ਜਾਗਤ, ਇਹ ਮਨ ਤੁਝੈ ਚਿਤਾਰੈ, ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੈ। ਮਹਾਰਾਜ ਕਹਿੰਦੇ ਗੁਰਬਾਣੀ ਤਾਂ ਭਾਈ ਉੱਠਦੇ ਬਹਿੰਦੇ ਜਾਗਦੇ ਸੌਂਦੇ ਸਦਾ ਹੀ ਉਚਾਰਨ ਕਰਦੇ ਰਹਿਣਾ, ਉਸ ਪਰਮਾਤਮਾ ਦਾ ਨਾਮ ਜਪਦੇ ਰਹਿਣਾ। ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਬ੍ਰਹਮ ਗਿਆਨੀ ਉਹ ਸੰਗਤ ਨੂੰ ਹਮੇਸ਼ਾ ਹੀ ਬੇਨਤੀ ਕਰਦੇ ਸੀਗੇ ਕਿ ਭਾਈ ਗੁਰਬਾਣੀ ਨੂੰ ਰਸ ਲੈ ਕੇ ਪੜ੍ਹਿਆ ਕਰੋ, ਸਹਿਜਤਾ ਨਾਲ ਗੁਰਬਾਣੀ ਪੜ੍ਹਿਆ ਕਰੋ। ਕਿਉਂਕਿ ਜਦੋਂ ਮਹਾਂਪੁਰਸ਼ ਆਪ ਜਪਜੀ ਸਾਹਿਬ ਦਾ ਜਾਪ ਕਰਦੇ ਸੀ ਨਾ, ਕਹਿੰਦੇ 1.5 ਘੰਟਾ ਜਪਜੀ ਸਾਹਿਬ ਦੇ ਲਾ ਦਿੰਦੇ ਸੀਗੇ, ਇੰਨਾ ਆਨੰਦ ਨਾਲ ਰਸ ਨਾਲ ਪੜ੍ਹਦੇ ਸੀਗੇ ਗੁਰਬਾਣੀ ਨੂੰ। ਤੇ ਸੰਗਤ ਨੂੰ ਇਹੋ ਕਹਿੰਦੇ ਸੀ ਕਿ ਭਾਈ ਗੁਰਬਾਣੀ ਨੂੰ ਪਿਆਰ ਨਾਲ ਸਹਿਜਤਾ ਨਾਲ ਸਮਝ ਕੇ ਪੜ੍ਹਨਾ ਹੈ, ਐ ਨਹੀਂ ਵੀ ਫਟਾਫਟ ਘੋੜਾ ਭਜਾ ਦੇਣਾ ਹੈ। ਕਿਉਂਕਿ ਮੈਂ ਦੇਖਿਆ, ਅਸੀਂ ਵੀ ਗੁਰੂ ਘਰਾਂ 'ਚ ਜਾਂਦੇ ਹਾਂ, ਸਤਿਗੁਰੂ ਦੀ ਕਿਰਪਾ ਨਾਲ ਦੇਖਿਆ ਵੀ ਕਈ ਐਂ ਗੁਟਕਾ ਸਾਹਿਬ ਲੈ ਕੇ ਨਾ ਐਂ ਉਂਗਲੀ ਐਂ ਕਰੀ ਜਾਣਗੇ ਬਸ, ਫਟਾਫਟ ਫਟਾਫਟ ਭਜਾਈ ਜਾਣਗੇ, ਉਹ ਗੁਰਬਾਣੀ ਪੜ੍ਹਨਾ ਨਹੀਂ ਹੈਗਾ, ਉਹ ਤਾਂ ਇੱਕ ਆਪਾਂ ਬੱਧਾ ਚੱਟੀ ਕਰਦੇ ਹਾਂ। ਜੋ ਗੁਰਬਾਣੀ ਦਾ ਅਸਲ ਤਰੀਕਾ ਹੈ ਨਾ ਪੜ੍ਹਨ ਦਾ, ਉਹ ਹੈ ਸਹਿਜਤਾ ਨਾਲ ਗੁਰਬਾਣੀ ਨੂੰ ਗਾ ਕੇ ਸਮਝ ਕੇ ਪੜ੍ਹਨਾ ਵੀ ਮਹਾਰਾਜ ਕਹਿ ਕੀ ਰਹੇ ਨੇ, ਮੈਂ ਪੜ੍ਹ ਰਿਹਾ, ਅਰਥ ਹੌਲੀ ਹੌਲੀ ਸਮਝ ਆ ਜਾਂਦੇ ਨੇ। ਤੇ ਮਹਾਂਪੁਰਸ਼ ਇਹੋ ਕਹਿੰਦੇ ਸੀਗੇ, ਭਾਈ ਗਿਣਤੀਆਂ ਮਿਣਤੀਆਂ 'ਚ ਨਾ ਪਿਆ ਕਰੋ। ਕਦੇ ਕੋਈ ਕਹਿੰਦਾ ਵੀ ਮੈਂ ਤਾਂ ਜੀ ਪੰਜ ਪਾਠ ਜਪਜੀ ਸਾਹਿਬ ਦੇ ਕਰਨੇ ਹੀ ਕਰਨੇ ਨੇ। ਮਹਾਂਪੁਰਸ਼ ਕਹਿੰਦੇ ਸੀ ਭਾਈ ਪੰਜ ਨਾਲੋਂ ਨਾ ਇੱਕ ਕਰ ਲਓ, 10 ਸੁਖਮਨੀ ਸਾਹਿਬ ਦੇ ਪਾਠ ਕਰਨ ਨਾਲੋਂ ਇੱਕ ਸਹਿਜਤਾ ਨਾਲ ਕਰ ਲਓ, ਆਨੰਦ ਨਾਲ ਕਰ ਲਓ, ਫਲ ਓਨਾ ਹੀ ਮਿਲਣਾ। ਗਿਣਤੀਆਂ ਦਾ ਠੀਕ ਆ, ਤੁਸੀਂ ਆਪਣੀ ਆਪਣੀ ਬੰਦਗੀ ਨੂੰ ਆਪਾਂ ਕਹਿੰਦੇ ਹਾਂ ਵੀ ਆਪਾਂ ਆਪਣਾ ਸਮਾਂ ਵਧਾਉਣਾ ਗਾ, ਗੁਰਬਾਣੀ ਦੇ ਹਿਸਾਬ ਨਾਲ ਵੀ ਆਪਣਾ ਨੇਮ 'ਚ ਵਾਧਾ ਕਰਨਾ। ਮਹਾਂਪੁਰਸ਼ ਕਹਿੰਦੇ ਸੀ ਭਾਈ ਜਿੰਨਾ ਹੋ ਸਕੇ ਨਾ ਗੁਰਬਾਣੀ ਨੂੰ ਪਿਆਰ ਨਾਲ ਗਾ ਕੇ ਸਹਿਜਤਾ ਨਾਲ ਪੜ੍ਹੋ। ਮਹਾਂਪੁਰਸ਼ ਕਹਿੰਦੇ ਫਿਰ ਰਸ ਵੀ ਆਊਗਾ ਤੇ ਕਾਰਜ ਵੀ ਰਾਸ ਹੋਣਗੇ, ਕਰਕੇ ਦੇਖ ਲੈਣਾ। ਹੁਣ ਕਈਆਂ ਦੇ ਸੰਗਤ ਦੇ ਸਵਾਲ ਸੀ ਵੀ ਅਸੀਂ ਪੈ ਕੇ ਵੀ ਬਾਣੀ ਪੜ੍ਹ ਸਕਦੇ ਹਾਂ। ਹੁਣ ਦੇਖੋ ਕਈ ਵਾਰੀ ਸਮਾਂ ਇੱਦਾਂ ਦਾ ਹੁੰਦਾ, ਹੁਣ ਜਿਹੜੇ ਵੀਰ ਜੋਬ ਕਰਦੇ ਨੇ ਬਾਹਰਲੇ ਦੇਸ਼ਾਂ 'ਚ ਮੋਸਟਲੀ ਸਾਰੇ ਕੰਮਾਂ ਕਾਰ ਵਾਲੇ ਨੇ, ਠੰਡ ਵੀ ਬਹੁਤ ਜ਼ਿਆਦਾ ਹੈ, ਆਪਾਂ ਗੱਡੀ ਦੇ ਵਿੱਚ ਟਰੈਵਲ ਕਰ ਰਹੇ ਹਾਂ, ਰੋਜ਼ ਜਾਂਦੇ ਹਾਂ ਕੰਮ 'ਤੇ, ਗੱਡੀ 'ਚ ਬੂਟ ਪਾਏ ਹੁੰਦੇ ਨੇ। ਕੀ ਅਸੀਂ ਬੂਟ ਪਾ ਕੇ ਵੀ ਪਾਠ ਕਰ ਸਕਦੇ ਹਾਂ? ਕੀ ਅਸੀਂ ਬੂਟ ਪਾ ਕੇ ਵੀ ਅਰਦਾਸ ਕਰ ਸਕਦੇ ਹਾਂ? ਬਿਲਕੁਲ ਅਸੀਂ ਪਾਠ ਗੁਰਬਾਣੀ ਦਾ ਜਾਪ ਕਰ ਸਕਦੇ ਹਾਂ। ਜੇ ਤੁਸੀਂ ਗੱਡੀ ਦੇ ਵਿੱਚ ਜਾ ਰਹੇ ਹੋ ਨਾ, ਗੁਰਬਾਣੀ ਪੜ੍ਹੀ ਜਾਓ, ਪੜ੍ਹੀ ਜਾਓ। ਕਈ ਵਾਰੀ ਮਜਬੂਰੀ ਹੋ ਜਾਂਦੀ ਆ, ਕੋਈ ਸਰੀਰਕ ਪੱਖੋਂ ਆਪਾਂ ਨੂੰ ਕਮਜ਼ੋਰੀ ਆ ਗਈ, ਕਈ ਵਾਰੀ ਕੋਈ ਦਰਦ ਹੋਣ ਲੱਗ ਗਿਆ, ਬੈਕ ਪੇਨ ਹੋ ਗਈ, ਬੈਠ ਕੇ ਨਹੀਂ ਗੁਰਬਾਣੀ ਪੜ੍ਹ ਸਕਦੇ। ਹੁਣ ਹਰ ਇੱਕ ਬੰਦਾ ਚੌਂਕੜੀ ਨਹੀਂ ਮਾਰ ਸਕਦਾ, ਉਮਰ ਦੇ ਹਿਸਾਬ ਦੇ ਨਾਲ ਜੇ ਆਪਾਂ ਕਹੀਏ ਵੀ ਕੋਈ 60-70 ਸਾਲ ਦਾ ਕੋਈ ਉਹਨੂੰ ਪ੍ਰੋਬਲਮ ਹੋਈ ਗੋਡਿਆਂ ਦੀ, ਉਹ ਨਹੀਂ ਚੌਂਕੜੀ ਮਾਰ ਸਕਦਾ, ਤਾਂ ਹੱਠ ਨਹੀਂ ਕਰਨਾ। ਆਪ ਜੀ ਆਰਾਮ ਨਾਲ ਸੋਫੇ 'ਤੇ ਬੈਠ ਜਾਓ, ਆਰਾਮ ਨਾਲ ਗੁਟਕਾ ਸਾਹਿਬ ਫੜੋ, ਬਾਣੀ ਦਾ ਜਾਪ ਕਰੋ। ਹੁਣ ਜਦੋਂ ਆਪਾਂ ਜਹਾਜ਼ 'ਚ ਵੀ ਜਾਂਦੇ ਹਾਂ, ਹੁਣ ਸੰਗਤਾਂ ਜਹਾਜ਼ਾਂ ਦੇ ਵਿੱਚ ਸਫ਼ਰ ਕਰਦੀਆਂ ਨੇ, ਉਸ ਸਮੇਂ ਵੀ ਆਪਾਂ ਗੁਰਬਾਣੀ ਪੜ੍ਹ ਸਕਦੇ ਹਾਂ। ਜੋੜੇ ਪਾਏ ਹੋਏ ਨੇ, ਕੋਈ ਗੱਲ ਨਹੀਂ, ਉਹ ਤੁਹਾਡੀ ਮਜਬੂਰੀ ਆ, ਕਿਉਂਕਿ ਇੱਕ ਥਾਂ ਤੋਂ ਦੂਸਰੀ ਥਾਂ 'ਤੇ ਜਾਣਾ, ਆਪਾਂ ਗੁਰਬਾਣੀ ਨਾਲ ਜੁੜਨਾ, ਗੁਰਬਾਣੀ ਦਾ ਰਸ ਲੈਣਾ ਹੈ। ਇਸ ਕਰਕੇ ਗੁਰਬਾਣੀ ਦਾ ਜਾਪ ਨਹੀਂ ਛੱਡਣਾ, ਬਾਣੀ ਪੜ੍ਹਦੇ ਰਹੋ। ਹੋਰ ਕਈ ਵਾਰੀ ਹੁਣ ਬੰਦੇ ਨੂੰ ਤੁਹਾਨੂੰ ਦੱਸਿਆ ਵੀ ਇੱਕ ਮੁੰਡਾ ਸੀ ਵੀਰਵਾਰ, ਉਹ ਕਹਿੰਦਾ ਵੀਰ ਜੀ ਮੇਰੇ ਲੱਕ ਦੇ ਵਿੱਚ ਕਮਰ 'ਚ ਦਰਦ ਆ, ਵੀ ਮੈਂ ਜ਼ਿਆਦਾ ਬਾਣੀ ਬੈਠ ਕੇ ਨਹੀਂ, ਮੈਂ ਪੈ ਕੇ ਪੜ੍ਹ ਸਕਦਾ, ਮੈਨੂੰ ਡਾਕਟਰ ਨੇ ਮਨ੍ਹਾ ਕੀਤਾ ਬੈਠਣ ਤੋਂ।
ਤੇ ਕਹਿੰਦਾ ਵੀ ਮੇਰਾ ਦਿਲ ਬਹੁਤ ਕਰਦਾ ਮੈਂ ਸੁਖਮਨੀ ਸਾਹਿਬ ਦਾ ਜਾਪ ਕਰਾਂ। ਤੇ ਮੈਂ ਕਿਹਾ ਵੀਰ ਜੀ ਕੋਈ ਗੱਲ ਨਹੀਂ, ਤੁਸੀਂ ਪੈ ਕੇ ਕਰ ਸਕਦੇ ਹੋ, ਹੱਥ ਧੋਵੋ ਸੁੱਚਮਤਾ ਨਾਲ, ਜਿਹੜੀ ਤੁਹਾਡੀ ਚਾਦਰ ਆ ਕੋਸ਼ਿਸ਼ ਕਰੋ ਵੀ ਸਾਫ਼ ਸੁਥਰੀ ਹੋਵੇ, ਉੱਥੇ ਪੈ ਕੇ ਆਪਣਾ ਆਰਾਮ ਨਾਲ ਪਾਠ ਕਰੋ, ਇਹ ਵੀ ਪ੍ਰਵਾਨ ਆ। ਹੁਣ ਜੇ ਆਪਾਂ ਕਹਿ ਦਈਏ ਵੀ ਭਾਈ ਤੂੰ ਤਾਂ ਪੈ ਕੇ ਗੁਰਬਾਣੀ ਨਹੀਂ ਪੜ੍ਹਨੀ, ਉਹ ਪਹਿਲਾਂ ਹੀ ਇੱਕ ਕਮਜ਼ੋਰ ਆ, ਇਸ ਤਰ੍ਹਾਂ ਉਹ ਗੁਰਬਾਣੀ ਦੇ ਨਾਲ ਟੁੱਟ ਵੀ ਸਕਦਾ ਹੈ। ਜੇ ਪੈ ਕੇ ਪੜ੍ਹ ਨਹੀਂ ਸਕਦੇ, ਚਲੋ ਵਾਹਿਗੁਰੂ ਨੇ ਹਿੰਮਤ ਦਿੱਤੀ ਆ, ਸੁਣ ਵੀ ਸਕਦੇ ਹਾਂ, ਮੋਬਾਇਲ ਦੇ ਵਿੱਚ ਸੁਣ ਲਓ, ਉਹਦਾ ਵੀ ਤੁਹਾਨੂੰ ਲਾਭ ਜ਼ਰੂਰ ਮਿਲਦਾ ਹੈ। ਸੋ ਕੀ ਗੱਲ, ਅਸੀਂ ਚੌਂਕੜੀ ਮਾਰ ਕੇ ਹੀ ਪਾਠ ਕਰਨਾ ਹੈ। ਜਦੋਂ ਤੁਹਾਡਾ ਸਰੀਰ ਠੀਕ ਹੈ, ਆਪ ਜੀ ਆਰਾਮ ਨਾਲ ਚੌਂਕੜੀ ਮਾਰ ਕੇ ਸਹਿਜਤਾ ਨਾਲ ਜਾਪ ਕਰੋ। ਤੁਹਾਨੂੰ ਸਰੀਰਕ ਪੱਖੋਂ ਕੋਈ ਤਕਲੀਫ ਹੈ, ਦਰਦ ਹੈ, ਤਾਂ ਭਾਈ ਤੁਸੀਂ ਆਰਾਮ ਨਾਲ ਸੋਫੇ 'ਤੇ ਬੈਠ ਕੇ, ਕੁਰਸੀ 'ਤੇ ਬੈਠ ਕੇ, ਬੈੱਡ 'ਤੇ ਬੈਠ ਕੇ, ਕੋਈ ਕਾਰ 'ਚ, ਗੱਡੀ 'ਚ ਸਫ਼ਰ ਕਰਦੇ ਹੋ, ਕਿਤੇ ਵੀ ਤੁਸੀਂ ਜਾ ਰਹੇ ਹੋ, ਕਿਤੇ ਆ ਰਹੇ ਹੋ, ਤਾਂ ਤੁਸੀਂ ਈਜ਼ੀਲੀ ਪਾਠ ਆਪਣਾ ਕਰ ਸਕਦੇ ਹੋ। ਮਹਾਂਪੁਰਸ਼ਾਂ ਦੇ ਕੋਲ, ਬਾਬਾ ਜੈਮਲ ਸਿੰਘ ਭਿੰਡਰ ਦੇ ਕੋਲ ਇੱਕ ਵੀਰ ਆਇਆ ਸੀ, ਮੈਂ ਪਹਿਲਾਂ ਵੀ ਦੱਸਿਆ ਸੀ। ਉਹ ਸਫ਼ਰ ਕਰਦਾ ਸੀ ਰੋਜ਼, 2-2.5 ਘੰਟੇ ਦਾ ਉਹਦਾ ਸਫ਼ਰ ਸੀਗਾ ਬੱਸ ਦਾ। ਤਾਂ ਮਹਾਂਪੁਰਸ਼ਾਂ ਨੂੰ ਕਹਿੰਦਾ ਸੀ ਮੇਰੀ ਬਦਲੀ ਹੋ ਜਾਵੇ। ਬਾਬਾ ਜੀ ਕਹਿੰਦੇ ਸੀ ਕੋਈ ਗੱਲ ਨਹੀਂ ਭਾਈ, ਅਜੇ ਇੱਕ ਮਹੀਨਾ ਦੇਖ ਲੈ, ਫਿਰ ਗੁਰੂ ਮਹਾਰਾਜ ਅੱਗੇ ਅਰਦਾਸ ਕਰ। ਉਹ ਵੀਰ ਦੇਖ ਲਓ ਵੀ ਪਤਾ ਨਹੀਂ ਕਿੰਨੇ ਹੀ ਜਪਜੀ ਸਾਹਿਬ ਦੇ ਪਾਠ ਆਉਂਦਿਆਂ ਤੇ ਜਾਣ ਲੱਗਿਆਂ ਬੱਸ ਵਿੱਚ ਹੀ ਕਰ ਲੈਂਦਾ ਸੀ, ਤੇ ਅੱਜ ਉਹਦੀ ਇੰਨੀ ਤਰੱਕੀ ਹੋਈ ਹੋਈ ਆ, ਕਿਉਂਕਿ ਘਰੇ ਆ ਕੇ ਫਿਰ ਅਰਦਾਸ ਬੇਨਤੀ ਜਦੋਂ ਕਰਨੀ ਆ, ਉਸ ਸਮੇਂ ਆਪਾਂ ਸਤਿਗੁਰੂ ਤੋਂ ਮਾਫੀ ਮੰਗ ਸਕਦੇ ਹਾਂ। ਸਤਿਗੁਰੂ ਹੁਣ ਦੇਖੋ ਮੇਰੀ ਮਜਬੂਰੀ ਆ, ਮੈਂ ਡਿਊਟੀ 'ਤੇ ਵੀ ਜਾਣਾ, ਮੈਂ ਬਾਣੀ ਘਰੇ ਬਹਿ ਕੇ ਵੀ ਪੜ੍ਹਦਾ ਹਾਂ, ਪਰ ਮੈਨੂੰ ਇਹ ਸਮਾਂ ਮਿਲਦਾ ਵੀ ਮੈਂ ਆਪ ਜੀ ਦੇ ਲੇਖੇ ਲਾਉਣਾ ਚਾਹੁੰਦਾ ਹਾਂ। ਇਹਦੇ 'ਚ ਕੋਈ ਹਰਜ ਨਹੀਂ, ਕਿਉਂਕਿ ਆਪਣਾ ਨਿਸ਼ਚਾ ਇੱਕੋ ਹੀ ਹੈ, ਗੁਰਬਾਣੀ ਦੇ ਨਾਲ ਜੁੜਨਾ। ਜਿੰਨਾ ਗੁਰਬਾਣੀ ਦਾ ਸਤਿਕਾਰ ਕਰਾਂਗੇ, ਸਹਿਜਤਾ ਨਾਲ ਪੜ੍ਹਾਂਗੇ, ਅਮਲ ਕਰਾਂਗੇ, ਉਨੀ ਛੇਤੀ ਕਿਰਪਾ ਹੋਊਗੀ। ਆਪਾਂ ਕਿਸੇ ਕਾਰਜ ਨੂੰ ਲੈ ਕੇ ਗੁਰਬਾਣੀ ਦਾ ਪਾਠ ਕਰਦੇ ਹਾਂ, ਸਪੋਜ਼ ਕਰ ਲਓ ਕੋਈ ਕਹਿੰਦਾ ਵੀ ਮੈਂ ਨਵਾਂ ਘਰ ਲੈਣਾ, ਮਹਾਂਪੁਰਸ਼ਾਂ ਨੇ ਕਹਿ ਦਿੱਤਾ ਜਾਂ ਉਹਨੂੰ ਆਪ ਸੋਝੇ ਵੀ ਮੈਂ ਗੁਰਬਾਣੀ ਪੜ੍ਹਨੀ ਆ, 2-2.5 ਘੰਟੇ ਆਪਣਾ ਪਾਠ ਕਰੀ ਜਾਓ, ਆਰਾਮ ਨਾਲ ਕਰੀ ਜਾਓ। ਸਪੋਜ਼ ਮੈਂ ਇੱਕ ਸ਼ਬਦ ਦਾ ਜਾਪ ਕਰਨਾ ਹੈ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ।
ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ। ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ। ਲੇਖਾ ਕੋਇ ਨਾ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸਭੇ ਕਾਜ ਸਵਾਰਿਐ ਜਾਂ ਤੁਧ ਭਾਵੰਦਾ।
ਮਹਾਂਪੁਰਸ਼ ਕਹਿੰਦੇ ਸੀ ਕਿ ਜਦੋਂ ਗੁਰਬਾਣੀ ਆਪਾਂ ਬੋਲ ਕੇ ਪੜ੍ਹਦੇ ਹਾਂ ਨਾ, ਮੈਂ ਥੋੜ੍ਹਾ ਉੱਚੀ ਬੋਲਿਆ, ਕਈ ਵਾਰੀ ਘਰ ਦਾ ਮਾਹੌਲ ਇਹੋ ਜਿਹਾ ਹੁੰਦਾ ਵੀ ਆਪਾਂ ਪੜ੍ਹਦੇ ਹਾਂ, ਦੂਜਾ ਬੰਦਾ ਕੋਈ ਹੋਰ ਕੰਮ ਕਰ ਰਿਹਾ, ਹੋਰ ਪਾਠ ਕਰ ਰਿਹਾ। ਇੰਨੀ ਕੁ ਆਵਾਜ਼ ਦੇ ਵਿੱਚ ਪਾਠ ਕਰੋ, ਕੰਨਾਂ ਨੂੰ ਗੁਰਬਾਣੀ ਸੁਣੇ, ਇਹਨਾਂ ਨੂੰ ਰਸ ਆਵੇ ਗੁਰਬਾਣੀ ਦਾ, ਕਿਉਂਕਿ ਜਦੋਂ ਕੰਨਾਂ ਨੂੰ ਰਸ ਆਉਣ ਲੱਗ ਜਾਏਗਾ, ਫਿਰ ਜ਼ੁਬਾਨ ਦਾ ਰਸ ਵੀ ਬਣ ਜਾਵੇਗਾ। ਮਹਾਂਪੁਰਸ਼ ਕਹਿੰਦੇ ਸੀ ਹਮੇਸ਼ਾ ਜਦੋਂ ਪਾਠ ਆਪਾਂ ਬੋਲ ਕੇ ਕਰਦੇ ਆ ਨਾ, ਇਹਦੇ ਨਾਲ ਮਨ ਦੀ ਇਕਾਗਰਤਾ ਜ਼ਿਆਦਾ ਰਹਿੰਦੀ ਆ, ਮਨ ਇੱਧਰ ਉੱਧਰ ਨਹੀਂ ਜਾਂਦਾ। ਹੁਣ ਤੁਸੀਂ ਇਸ ਤਰ੍ਹਾਂ ਆਰਾਮ ਨਾਲ ਪਾਠ ਕਰ ਲਓ ਤੇ ਗੁਣ ਗੁਣ ਕਰਕੇ ਕਰ ਲਓ, ਜ਼ਮੀਨ ਆਸਮਾਨ ਦਾ ਫਰਕ ਹੈ। ਜਿੰਨਾ ਗੁਰਬਾਣੀ ਨੂੰ ਗਾ ਕੇ, ਕਹਿਣ ਦਾ ਭਾਵ ਬੋਲ ਕੇ ਰਸ ਨਾਲ ਪੜ੍ਹਾਂਗੇ ਨਾ, ਉਨੀ ਜ਼ਿੰਦਗੀ ਦੇ ਵਿੱਚ ਤੁਹਾਡੇ ਜਿਹੜੀ ਮਨ ਦੀ ਗੰਦਗੀ ਆ, ਉਹ ਸਾਫ਼ ਹੋਊਗੀ, ਅੱਗੇ ਦਾ ਰਸਤਾ ਸਾਫ਼ ਹੋਊਗਾ। ਸਤਿਗੁਰੂ ਬਾਂਹ ਫੜਨਗੇ, ਝੋਲੀਆਂ ਖੁਸ਼ੀਆਂ ਦੇ ਨਾਲ ਭਰਨਗੇ। ਸਮਾਂ ਵੱਧ ਤੋਂ ਵੱਧ ਆਪਾਂ ਗੁਰਬਾਣੀ ਨੂੰ ਦੇਣਾ ਹੈ, ਉਸਤਤ ਅਕਾਲ ਪੁਰਖ ਦੀ ਤੇ ਮਹਾਂਪੁਰਸ਼ਾਂ ਦੀ ਵਡਿਆਈ ਕਰਨੀ ਹੈ, ਜੋ ਗੁਰਬਾਣੀ ਦੇ ਵਿੱਚ ਲਿਖੀ ਹੋਈ ਹੈ। ਭੁੱਲਾਂ ਮੇਰੀਆਂ ਨੇ, ਵਡਿਆਈ ਸਤਿਗੁਰੂ ਦੀ ਤੇ ਮਹਾਂਪੁਰਸ਼ਾਂ ਦੀ ਹੈ ਜੀ। ਮਾਫ ਕਰ ਦੇਣਾ, ਸੁਮੱਤ ਬਖਸ਼ਣਾ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।